Sarbjit sangrurvi ਦੀ ਕਵਿਤਾ। ਸਿਰਫ ਸੁੱਖਾਂ ਸੁੱਖ ਸਰਦਾ ਨਹੀਂ, ਸਿਰਫ ਸੁੱਖਾਂ ਸੁੱਖ ਸਰਦਾ ਨਹੀਂ, ਹਿੰਮਤ ਹੌਸਲਾ ਹੋਰ ਹੋਣਾ ਚਾਹੀਦਾ, ਹਿੰਮਤ ਹੌਸਲਾ ਹੋਰ ਹੋਣਾ ਚਾਹੀਦਾ, ਹੋਰ ਹੋਣਾ ਚਾਹੀਦਾ। ਸਿਰਫ ਸੁੱਖਾਂ ਸੁੱਖ ਸਰਦਾ ਨਹੀਂ, ਸੁਣ ਸੰਗਰੂਰ ਵੀ, ਸਿਰਫ ਸੁੱਖਾਂ ਸੁੱਖ ਸਰਦਾ ਨਹੀਂ, ਸੁਣ ਸੰਗਰੂਰ ਵੀ, ਹਿੰਮਤ ਹੌਸਲਾ, ਹਿੰਮਤ ਹੌਸਲਾ ਹੋਰ ਹੋਣਾ ਚਾਹੀਦਾ, ਹੋਰ ਹੋਣਾ ਚਾਹੀਦਾ, ਹੋਰ ਹੋਣਾ ਚਾਹੀਦਾ। ਮੌਨ ਵਰਤ ਰੱਖ ਨਾ ਹੱਕ ਮਿਲਦੇ, ਮੌਨ ਵਰਤ ਰੱਖ ਨਾ ਹੱਕ ਮਿਲਦੇ, ਨਾ ਹੱਕ ਮਿਲਦੇ, ਨਾ ਹੱਕ ਮਿਲਦੇ। ਤੁਰ ਅੰਬਰ ਤੱਕ, ਤੁਰ ਅੰਬਰ ਤੱਕ, ਤੁਰ ਅੰਬਰ ਤੱਕ, ਤੁਰ ਅੰਬਰ ਤੱਕ, ਸ਼ੋਰ ਹੋਣਾ ਚਾਹੀਦਾ, ਸ਼ੋਰ ਹੋਣਾ ਚਾਹੀਦਾ, ਸ਼ੋਰ ਹੋਣਾ।